ਡੇਰਾ ਬਾਬਾ ਨਾਨਕ ਨਜ਼ਦੀਕ ਪਿੰਡ ਅਗਵਾਨ ਵਿਖੇ ਸ਼ਹੀਦ ਭਾਈ ਸਤਵੰਤ ਸਿੰਘ ਅਤੇ ਸ਼ਹੀਦ ਭਾਈ ਬੇਅੰਤ ਸਿੰਘ ਦਾ ਸ਼ਹੀਦੀ ਸਾਲਾਨਾ ਸਮਾਗਮ ਕਰਵਾਇਆ ਗਿਆ। ਕਰਵਾਏ ਗਏ ਸਮਾਗਮ 'ਚ ਵੱਖ-ਵੱਖ ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਕੀਤੀ ਸ਼ਿਰਕਤ। ਡੇਰਾ ਬਾਬਾ ਨਾਨਕ ਨਜ਼ਦੀਕ ਪਿੰਡ ਅਗਵਾਨ ਵਿਖੇ ਮਾਤਾ ਪਿਆਰ ਕੌਰ ਜੀ ਦੀ ਸਰਪ੍ਰਸਤੀ ਹੇਠ ਭਾਈ ਸਰਵਨ ਸਿੰਘ, ਭਾਈ ਵਰਿਆਮ ਸਿੰਘ, ਭਾਈ ਗੁਰਨਾਮ ਸਿੰਘ, ਭਾਈ ਹਰਜਿੰਦਰ ਸਿੰਘ, ਭਾਈ ਸੁਖਵਿੰਦਰ ਸਿੰਘ ਤੇ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਨਾਲ ਗੁਰਦੁਆਰਾ ਯਾਦਗਾਰ ਸ਼ਹੀਦਾਂ ਵਿਖੇ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਜੀ ਦਾ ਛੱਤੀਵਾਂ ਸਾਲਾਨਾ ਸਮਾਗਮ ਪੂਰੇ ਖਾਲਸਾਈ ਅੰਦਾਜ਼ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਪਿੰਡ ਅਗਵਾਨ 'ਚ ਕਰਵਾਏ ਗਏ ਸ਼ਹੀਦੀ ਸਮਾਗਮ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਤਰਸੇਮ ਸਿੰਘ, ਸੁੱਚਾ ਸਿੰਘ ਲੰਗਾਹ, ਸੰਸਦ ਮੈਂਬਰ ਭਾਈ ਸਰਬਜੀਤ ਸਿੰਘ ਅਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਇਹਨਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੂਰੇ ਦੇਸ਼ਾਂ ਵਿਦੇਸ਼ਾਂ ਅਤੇ ਪੂਰੇ ਪੰਜਾਬ ਵਿੱਚੋਂ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਸਨ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਹੀਦ ਭਾਈ ਸਤਵੰਤ ਸਿੰਘ ਤੇ ਕੇਹਰ ਸਿੰਘ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸਾਰੇ ਜਣੇ ਇਕੱਠੇ ਹੋਏ ਹਾਂ। ਉਹਨਾਂ ਸ਼ਹੀਦਾਂ ਨੇ, ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਹੁਣਾਂ ਨੇ ਜੋ ਸਾਡੀ ਕੌਮ
ਸ਼ਹੀਦਾਂ ਨੂੰ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਨੂੰ ਆਪਾਂ ਸਾਰੇ ਨਮਸਕਾਰ ਕਰਦੇ ਹਾਂ। ਉੱਥੇ ਸਤਿਕਾਰਯੋਗ ਬੀਬੀ ਸੁਰਿੰਦਰ ਕੌਰ, ਜਿਨ੍ਹਾਂ ਨੇ ਬਾਰਾਂ ਸਾਲ ਫੋਟੋ ਨਾਲ ਫੇਰੇ ਲੈਣ ਤੋਂ ਬਾਅਦ ਆਪਣਾ ਜੀਵਨ ਜਿਹੜਾ ਸ਼ਹੀਦ ਭਾਈ ਸਤਵੰਤ ਸਿੰਘ ਦੇ ਨਾਂ ਦੇ ਉੱਤੇ ਜੀਵਿਆ, ਉਹਨਾਂ ਦੀ ਘਾਲਣਾ ਨੂੰ ਵੀ ਨਮਸਕਾਰ ਕਰਦੇ ਹਾਂ। ਸਤਿਕਾਰਯੋਗ ਬਾਪੂ ਤਰਲੋਕ ਸਿੰਘ ਜੀ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਵੀ ਇੱਕ ਬਹੁਤ ਵੱਡੀ ਦ੍ਰਿੜਤਾ ਦੇ ਨਾਲ ਲੜਾਈ ਲੜੀ ਦਿੱਲੀ ਸਰਕਾਰ ਦੇ ਨਾਲ।
ਤੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ, ਅੱਜ ਛੇ ਜਨਵਰੀ ਦਾ ਦਿਨ, ਅੱਜ ਦੇ ਦਿਨ ਉੱਨੀ ਸੌ ਉਣਾਨਵੇਂ ਦੇ ਵਿੱਚ ਸ਼ਹੀਦ ਭਾਈ ਕੇਹਰ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਨੂੰ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਫਾਂਸੀ ਦਿੱਤੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਹਨ ਇਹ ਪਰਿਵਾਰ, ਧੰਨ ਹਨ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ।
ਅੱਜ ਅਸੀਂ ਆਪਣੇ ਕੌਮੀ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਹ ਅਗਵਾਨ ਨਗਰ ਪਹੁੰਚੇ ਹਾਂ। ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ ਕਿ ਉਹਨਾਂ ਜਿਹਨਾਂ ਨੇ ਸਾਡੀ ਲਈ ਆਪਾ ਕੁਰਬਾਨ ਕੀਤਾ, ਉਹਨਾਂ ਨੂੰ ਅਸੀਂ ਦੋ ਮਿੰਟ ਕੱਢ ਕੇ ਕਿਤੇ ਨਮਸਕਾਰ ਕਰ ਸਕੇ ਹਾਂ।
ਉਹਨਾਂ ਦਾ ਜਨਮ ਸਫਲਾ ਹੋਇਆ, ਬਲਕਿ ਕੁਲਾਂ ਸਫਲੀਆਂ ਹੋ ਗਈਆਂ।
ਇਹਦੇ ਵਾਸਤੇ ਅਸੀਂ ਬਹੁਤ ਬਹੁਤ ਆਪਣੇ ਆਪ ਨੂੰ
ਕੋਈ ਕੋਈ ਸ਼ਹੀਦੀ ਇਹੋ ਜਿਹੀ ਹੁੰਦੀ ਹੈ ਜਿਹੜੀ ਸਾਧ ਸੰਗਤ ਜੀ ਸਮੁੱਚੀ ਕੌਮ ਦੇ ਮਨ ਵਿੱਚ ਉਕਰੀ ਜਾਂਦੀ ਹੈ।
ਖੁਸ਼ਕਿਸਮਤ ਸਮਝ ਰਹੇ ਹਾਂ। ਨਹੀਂ, ਉਹਦੇ ਵਾਸਤੇ ਚੱਲ ਰਹੀਆਂ ਤਿਆਰੀਆਂ ਚੌਦਾਂ ਤਰੀਕ ਨੂੰ। ਉਹਦੇ ਬਾਰੇ 'ਚ ਜਿਹੜਾ ਕਿ ਸੰਗਤਾਂ ਦੇ ਅੱਗੇ ਅਪੀਲ ਹੈ ਕਿ ਚੌਦਾਂ ਤਰੀਕ ਨੂੰ ਉੱਥੇ ਵੱਧ ਤੋਂ ਵੱਧ ਪਹੁੰਚੋ, ਉੱਥੇ ਉਹਨਾਂ ਨੂੰ ਸਾਰਾ ਪ੍ਰੋਗਰਾਮ ਅੱਗੇ ਪਾਰਟੀ ਬਾਰੇ ਦੱਸਿਆ ਜਾਊ।
ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ, ਬਹੁਤ ਸਾਰੇ ਬੇਕਸੂਰ ਸ਼ਹੀਦ ਕਰ ਦਿੱਤੇ ਗਏ ਸਨ।
ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਸਾਰੇ ਇਕਜੁੱਟ ਹੋਈਏ, ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ, ਪੰਜਾਬ ਨੂੰ ਨਸ਼ਿਆਂ 'ਚੋਂ ਕੱਢੀਏ, ਪੰਜਾਬ ਨੂੰ ਜੋ ਇਹ ਸਾਡੇ ਹੱਕ ਹਕੂਕ ਲੁੱਟੇ ਜਾ ਰਹੇ, ਸਾਡੇ ਕਿਸਾਨ ਰੋਲ ਰਹੇ ਆ, ਸਾਰਿਆਂ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਕੱਠੇ ਹੋ ਕੇ ਆਪਾਂ ਕੋ ਕੋਈ ਪਾਰਟੀ ਇਹੋ ਜਿਹੀ ਖੜ੍ਹੀ ਕਰੀਏ ਜਿਹੜੀ ਸਾਰਿਆਂ ਦੀ ਸਾਂਝੀ ਹੋਵੇ ਅਤੇ ਸਾਰੇ ਰਲ ਮਿਲ ਕੇ ਉਹ 'ਚ ਸਾਰਿਆਂ ਦਾ ਸਾਰਿਆਂ ਨਾਲ ਇਨਸਾਫ ਕਰਦੀ ਹੋਵੇ।
ਪੰਜਾਬ ਦੇ ਵਿੱਚ ਪੈਂਤੀ ਹੋਰ ਗੁਰਦੁਆਰੇ ਦੇ ਉੱਪਰ ਹਮਲਾ ਹੋਇਆ ਸੀ ਤੇ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੇ ਮਨਾਂ ਦੇ ਵਿੱਚ ਬੜਾ ਭਾਰੀ ਰੋਸ ਸੀ ਤੇ ਬਹੁਤ ਭਾਰੀ ਬੋਝ ਵੀ ਸੀ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜ਼ਰੂਰ ਕਿਸੇ ਸਿੱਖ ਤੇ ਕਿਰਪਾ ਕਰਨਗੇ।
ਵਾਹਿਗੁਰੂ ਖਾਲਸਾ।
ਸ਼ਹੀਦ ਭਾਈ ਸਤਵੰਤ ਸਿੰਘ ਜੀ ਦੀ ਸ਼ਹੀਦੀ ਦਿਹਾੜਾ ਹੈ, ਉਹਦੇ ਵਿੱਚ ਹਾਜ਼ਰੀ ਭਰਨ ਆਏ ਸੀ ਜੀ।
ਇੱਕ ਨਵੀਂ ਪਾਰਟੀ ਦਾ ਗਠਨ ਕੀਤਾ ਗਿਆ।
ਉਹ ਚੌਦਾਂ ਤਰੀਕ ਨੂੰ, ਚੌਦਾਂ ਜਨਵਰੀ ਨੂੰ ਮਾਘੀ ਦੇ ਸ਼੍ਰੀ ਮੁਕਤਸਰ ਸਾਹਿਬ ਐਲਾਨ ਕਰਾਂਗੇ।
ਇੱਕ ਸੁਰਿੰਦਰ ਕੌਰ ਜੀ ਦੀ ਮੰਗ ਹੈ ਜੀ ਉਹਨਾਂ ਦੇ ਘਰ ਵੱਲੋਂ ਵੀ ਜਿਹੜੀ ਉਹਨਾਂ ਦੀ ਫੋਟੋ ਅਜਾਇਬ ਘਰ 'ਚ ਲੱਗਣੀ ਚਾਹੀਦੀ।
ਕਰਾਂਗੇ, ਕਰਾਂਗੇ, ਉਹ ਜ਼ਰੂਰ ਕਰਾਂਗੇ, ਅਸੀਂ ਲਵਾਵਾਂਗੇ, ਜ਼ਰੂਰ ਜ਼ਰੂਰ ਲਵਾਵਾਂਗੇ, ਐਫਰਟ ਕਰਾਂਗੇ ਉਹਦੇ ਲਈ, ਐਫਰਟ ਕੀ ਲਵਾ ਕੇ ਛੱਡਾਂਗੇ।
ਭਾਈ ਸਤਵੰਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ ਦੀ ਇਹ ਜਿਹੜੀ ਇਹ ਸ਼ਹੀਦੀ ਦਾ ਦਿਨ ਮਨਾਇਆ ਜਾ ਰਿਹਾ ਵਾ, ਕੌਮ ਦਾ ਇਹਦੇ ਨਾਲ ਸਿਰ ਉੱਚਾ ਹੁੰਦਾ ਵਾ। ਹਿੰਦੁਸਤਾਨ ਨੇ ਸਿੱਖਾਂ ਦਾ ਸਿਰ ਨੀਵਾਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਪੰਜਾਬੀਆਂ ਨੇ, ਭਾਈ ਸਤਵੰਤ ਸਿੰਘ ਜੀ ਨੇ ਸਿਰ ਉੱਚਾ ਕੀਤਾ ਕੌਮ ਦਾ। ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਪਰਿਵਾਰ ਨੂੰ ਵੀ ਤੇ ਸਾਰੀ ਕੌਮ ਨੂੰ ਵੀ।
ਤੁਸੀਂ ਪਹੁੰਚੇ ਹੋ ਪਿੰਡ ਅਗਵਾਨ ਜੀ ਬਰਸੀ ਦੇ ਉੱਤੇ ਜੀ, ਉਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਅੱਜ ਦਾ ਇਹ ਬਰਸੀ ਸਮਾਗਮ ਇੱਕ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਹੈ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਕਾਰਨਾਮੇ ਨੂੰ ਅੰਜਾਮ ਦਿੱਤਾ, ਕਿਉਂਕਿ ਇੱਕ ਮਿਥੇ ਪ੍ਰੋਗਰਾਮ ਅਨੁਸਾਰ ਚੱਲਦਾ ਇੰਦਰਾ ਗਾਂਧੀ ਨੇ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਰਕਾਰ ਦੇ ਆਪਣੇ ਸਾਧਨਾਂ ਨਾਲ, ਏਜੰਸੀਆਂ ਦੇ ਨਾਲ ਤੇ ਸਰਕਾਰ ਦੇ ਨਾਲ ਚੱਲ ਰਹੇ ਮੀਡੀਏ ਦੇ ਰਾਹੀਂ ਉਹਨੇ ਇੱਕ ਅਜਿਹਾ ਮਾਹੌਲ ਸਿਰਜਣਾ ਸੀ ਜਿਸ ਵਾਸਤੇ ਲੰਮੇ ਸਮੇਂ ਤੋਂ ਉਹ ਯਤਨਸ਼ੀਲ ਸੀ, ਤੇ ਉਹ ਮਾਹੌਲ ਸਿਰਜ ਕੇ ਉਸਨੇ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ, ਰੱਬ ਦੇ ਘਰ ਦੇ ਉੱਤੇ ਹਮਲਾ ਕੀਤਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਹਜ਼ਾਰਾਂ ਹੀ ਬੇਗੁਨਾਹ ਬੱਚੇ, ਨੌਜਵਾਨ, ਬਿਰਧ, ਔਰਤਾਂ, ਮਰਦਾਂ ਨੂੰ ਸ਼ਹੀਦ ਕੀਤਾ। ਉਹਦੇ ਉਸ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਕੁਕਰਮ ਦੀ ਸਜ਼ਾ ਦੇਣ ਵਾਸਤੇ ਸ਼ਹੀਦ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਇਹਨਾਂ ਨੇ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ, ਜਿੱਥੇ ਨਾਲ ਇਹਨਾਂ ਦੇ ਭਾਈ ਕੇਹਰ ਸਿੰਘ ਹੋਣਾ ਦਾ ਨਾਮ ਹੀ ਜੁੜਦਾ ਰਿਹਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਤੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਾਰਨਾ ਕੋਈ ਛੋਟੀ ਜਿਹੀ ਗੱਲ ਨਹੀਂ। ਵੱਖ-ਵੱਖ ਦੇਸ਼ਾਂ ਦੇ ਵਿੱਚ ਚੱਲਦੇ ਰਹਿੰਦੇ ਆ, ਸੰਘਰਸ਼ ਵੀ ਚੱਲਦੇ, ਟਕਰਾਅ ਵੀ ਚੱਲਦੇ ਆ, ਪਰ ਇਹ ਜਿਹੜਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਮੁਲਕ ਦੀ ਪ੍ਰਧਾਨ ਮੰਤਰੀ ਨੂੰ ਮਾਰ ਦੇਣਾ ਕਿਸੇ ਹੋਰ ਦੇ ਹਿੱਸੇ ਨਹੀਂ ਆਇਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਉਹ ਸਿਰਫ ਤੇ ਸਿਰਫ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਹੋਣਾ ਦੇ ਹਿੱਸੇ ਆਇਆ। ਅੱਜ ਉਹਨਾਂ ਨੂੰ ਕਿਉਂਕਿ ਇੰਦਰਾ ਗਾਂਧੀ ਨੇ ਹਰਿਮੰਦਰ ਸਾਹਿਬ ਤੇ ਹਮਲਾ ਨਹੀਂ ਕੀਤਾ, ਸਿੱਖ ਮਾਨਸਿਕਤਾ, ਸਿੱਖ ਧਰਮ ਨੂੰ ਬੁਰੀ ਤਰ੍ਹਾਂ ਉਹਨੇ ਕੁਚਲਣ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਰੋਸ ਵਜੋਂ ਭਾਈ ਸਤਵੰਤ ਸਿੰਘ ਨੇ ਇਹ ਐਕਸ਼ਨ ਕੀਤਾ ਤੇ ਉਹਨਾਂ ਦੇ ਇਸ ਐਕਸ਼ਨ ਨਾਲ ਸਿੱਖ ਕੌਮ ਦੀ ਜਿਹੜੀ ਪੱਗ ਸੀ ਉਸ ਮੁੜ ਕੇ ਸਿਰ ਤੇ ਆਈ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਘਟਨਾ ਨੂੰ, ਉਸ ਸ਼ਹੀਦੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਸਾਰੀ ਸੰਗਤ ਬੜੇ ਵੱਡੇ ਪੱਧਰ ਤੇ ਆਉਂਦੀ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਆਉਣਾ ਸੀ, ਪਰ ਕੁਝ ਸ੍ਰੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਰੁਝੇਵਿਆਂ ਕਰਕੇ ਉਹ ਉੱਥੇ ਪਹੁੰਚੇ ਨੇ, ਕਿਉਂਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਉਹ ਪ੍ਰਕਾਸ਼ ਗੁਰਪੁਰਬ ਆ, ਉਸ ਸਮੇਂ ਵੀ ਉਹਨਾਂ ਉੱਥੇ ਪਹੁੰਚਣਾ ਸੀ। ਉਹਨਾਂ ਵੱਲੋਂ ਵੀ ਹਾਜ਼ਰੀ ਜਿਹੜੀ ਆ ਸੰਗਤ ਨੂੰ ਲਵਾਈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੀ ਮੰਗ ਉੱਠ ਰਹੀ ਆ ਜੀ, ਬੀਬੀ ਜੀ ਦੀ ਫੋਟੋ ਜਿਹੜੀ ਆਈ ਆ ਅਜਾਇਬ ਘਰ ਦੇ ਵਿੱਚ ਲਾਉਣ ਬਾਰੇ, ਉਸ ਬਾਰੇ ਜੀ।
ਵੇਖੋ, ਸਤੀ ਵਰਤਾ, ਪਤੀ ਵਰਤਾ ਬਹੁਤ ਜ਼ਿਆਦੀਆਂ ਸਾਡੀਆਂ ਜਿਹੜੀਆਂ ਸਤਿਕਾਰਯੋਗ ਬੀਬੀਆਂ ਹੋਈਆਂ, ਪਰੰਤੂ ਬੀਬੀ ਸੁਰਿੰਦਰ ਕੌਰ ਦੇ ਜਿਹੜੇ ਆ ਨਾ ਪਤੀ ਵਰਤਾ ਪਾਲਣ ਦੇ ਵਿੱਚ, ਧਰਮ ਦੇ ਵਿੱਚ ਰਹਿਣਾ, ਸਤੀ ਵਰਤਾ ਧਰਮ ਦੇ ਵਿੱਚ ਰਹਿਣਾ, ਉਹ ਇੱਕ ਮਿਸਾਲ ਆ। ਇਸ ਕਰਕੇ ਜਿਹੜੀ ਆ ਮੰਗ ਆਈ ਆ, ਇਹਦੇ ਵਾਸਤੇ ਪ੍ਰਧਾਨ ਜੀ ਨਾਲ ਅਸੀਂ ਗੱਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਉਹਨਾਂ ਦੀ ਜਿਹੜੀ ਆ ਉਹ ਤਸਵੀਰ ਅਜਾਇਬ ਘਰ ਦੇ ਵਿੱਚ ਲਵਾਈ।
ਸਾਲ ਪਹਿਲਾਂ
ਅੱਜ ਸਾਡੇ ਕੌਮ ਦੇ ਮਹਾਨ ਸ਼ਹੀਦ ਭਾਈ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ, ਉਹਨਾਂ ਵਿੱਚੋਂ ਅੱਜ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਇਸ ਲਈ ਸੋਧਿਆ ਸੀ ਕਿ ਉਹਨੇ ਸ੍ਰੀ ਦਰਬਾਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਹਮਲਾ ਕੀਤਾ ਸੀ।
ਅੰਮ੍ਰਿਤ ਵੇਲੇ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਇਹਨਾਂ ਮਹਾਨ ਯੋਧਿਆਂ ਨੂੰ ਜਦੋਂ ਫਾਂਸੀ ਦੇ ਤਖਤੇ ਵੱਲ ਨੂੰ ਲਿਜਾਇਆ ਜਾ ਰਿਹਾ ਸੀ, ਸਾਧ ਸੰਗਤ ਜੀ, ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਆਪਣਾ ਇਤਿਹਾਸ ਆਪ ਹੀ ਨਵਾਂ ਕਰ ਰਹੇ ਸਨ, ਦੁਹਰਾ ਦੁਹਰਾ ਰਹੇ ਸਨ
ਇਸ ਲਈ ਸਮੁੱਚੀ ਕੌਮ ਉਹਨਾਂ ਨੂੰ ਮਨੋਂ ਸਤਿਕਾਰ ਕਰਦੀ ਹੈ, ਆਪਣੀਆਂ ਪਲਕਾਂ ਤੇ ਬਿਠਾਉਂਦੀ ਹੈ।
ਕਿ ਇਹ ਯੋਧੇ ਜਿੱਥੇ ਸਾਨੂੰ ਪੰਜ ਤਰੀਕ ਸ਼ਾਮ ਨੂੰ ਸਾਡੇ ਨਾਲ ਹੱਸ ਹੱਸ ਕੇ ਮੁਲਾਕਾਤ ਕਰ ਰਹੇ ਸੀ,
ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰਦੁਆਰਾ ਸਾਹਿਬਾਂ ਦੇ ਵਿੱਚ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਇੱਥੇ ਕਿਉਂਕਿ ਉਹਨਾਂ ਦਾ ਨਗਰ ਹੈ, ਅਗਵਾਨ ਨਗਰ ਹੈ ਭਾਈ ਸਤਵੰਤ ਸਿੰਘ ਜੀ ਦਾ।
ਉੱਥੇ ਅੰਮ੍ਰਿਤ ਵੇਲੇ ਉਸੇ ਹੀ ਜਾਹੋ ਜਲਾਲ ਦੇ ਵਿੱਚ ਆਪਣੇ ਨਿਤਨੇਮ ਕਰਨ ਤੋਂ ਬਾਅਦ ਫਾਂਸੀ ਦੇ ਤਖਤੇ ਵੱਲ ਨੂੰ ਜੰਕਾਰੇ ਬੁਲਾਉਂਦੇ ਜਾ ਰਹੇ ਸੀਗੇ।
ਇੱਥੋਂ ਦੀਆਂ ਸੰਗਤਾਂ ਵਿਸ਼ੇਸ਼ ਤੌਰ ਤੇ ਇਕੱਤਰ ਹੋ ਕੇ ਹਰ ਸਾਲ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਆ ਤੇ ਅੱਜ ਅਸੀਂ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਇੱਥੇ ਪਹੁੰਚੇ ਆ। ਤੇ ਨਾਲ ਹੀ ਅੱਜ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਵੀ ਹੈ, ਜੋ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ।
ਸਾਧ ਸੰਗਤ ਜੀ, ਤੁਸੀਂ ਬੜੇ ਲੰਮੇ ਸਮੇਂ ਤੋਂ ਬੈਠੇ ਹੋ।
ਖਾਸ ਕਰਕੇ ਤਖਤ ਸ੍ਰੀ ਹਰਿਮੰਦਰ ਪਟਨਾ ਜੀ, ਉੱਥੇ ਵੱਡੀ ਪੱਧਰ ਤੇ ਸੰਗਤਾਂ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੀਆਂ ਤੇ ਵੈਸੇ ਸਾਰੇ ਹੀ ਪਿੰਡਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਮਨਾਇਆ ਜਾਂਦਾ ਹੈ।
ਮੈਂ ਬਸ ਬਹੁਤ ਥੋੜੇ ਲਫ਼ਜ਼ਾਂ ਦੇ ਵਿੱਚ ਹੀ
ਜਿਨ੍ਹਾਂ ਨੇ ਹਾਲੇ ਤੱਕ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਕਲਗੀਧਰ ਪਾਤਸ਼ਾਹ ਦੇ ਸਿਧਾਂਤ ਨੂੰ ਸਮਝੋ, ਉਹਨੂੰ ਆਪਣੇ ਹਿਰਦੇ 'ਚ ਵਸਾਓ, ਬਾਣੀ ਬਾਣੀ ਦੇ ਧਾਰਨੀ ਹੋਵੋ।
ਆਪ ਜੀ ਦਾ ਆਪਣੇ ਪਰਿਵਾਰ ਵੱਲੋਂ, ਪ੍ਰਬੰਧਕਾਂ ਵੱਲੋਂ ਧੰਨਵਾਦ। ਸ਼ਬਦ ਬਹੁਤ ਥੋੜਾ ਆਪ ਜੀਆਂ ਵਾਸਤੇ,
ਮਹਾਰਾਜ ਕਲਗੀਧਰ ਪਾਤਸ਼ਾਹ ਦੇ ਅਵਤਾਰ ਪੁਰਬ ਦੀਆਂ ਇਹਦੇ ਵਿੱਚ ਹੀ ਖੁਸ਼ੀਆਂ ਹਨ।
ਇਹ ਕਿ ਕਹਿ ਸੁਰਿੰਦਰ ਕੌਰ ਜੀ ਨੇ ਉਹਨਾਂ ਦੀ ਜਿਹੜੀ ਫੋਟੋ ਆ ਸਿੱਖ ਅਜਾਇਬ ਘਰ ਵਿੱਚ ਹੋਣੀ ਚਾਹੀਦੀ ਹੈ।
ਕਿਉਂਕਿ ਤੁਸੀਂ ਬਹੁਤ ਲੰਮੇ ਸਮੇਂ ਤੋਂ
ਉਹ ਭਾਈ ਜੋ ਸਿਆਲਕਾ ਸਾਹਿਬ ਨੇ ਦੱਸ ਦਿੱਤਾ ਵੀ ਅਸੀਂ ਪ੍ਰਧਾਨ ਨਾਲ ਵਿਚਾਰ ਕਰਾਂਗੇ, ਵੀ ਉਹਨਾਂ ਨਾਲ ਵਿਚਾਰ ਕਰਕੇ ਅਸੀਂ, ਕਿਉਂਕਿ ਇਹ ਵਿਚਾਰ ਅਧੀਨ ਹੁੰਦੀਆਂ ਗੱਲਾਂ, ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ।
ਇਸ ਸ਼ਹੀਦੀ ਦਿਹਾੜੇ ਨਾਲ ਜੁੜੇ ਹੋਏ ਹੋ। ਸਾਨੂੰ ਯਾਦ ਹੈ ਜਦੋਂ ਭਾਈ ਸਾਹਿਬ ਹੋਣਾ ਦਾ ਦਸਵਾਂ
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਹੈ, ਉਹ ਵਿਚਾਰ ਕੇ ਜ਼ਰੂਰ ਇਹ ਤੇ ਵਿਚਾਰ ਕਰਕੇ ਕੋਈ ਫੈਸਲਾ ਲੈਣਗੇ।
ਸਤਾਰਾਂ ਤਰੀਕ ਨੂੰ ਸੀਗਾ
ਠੀਕ ਹੈ
ਮਿਹਰਬਾਨੀ।
ਤੇ ਆ ਬੱਸ ਅੱਡੇ ਦੇ।
ਜੀ। ਅੱਜ ਦੇ ਪ੍ਰੋਗਰਾਮ ਬਾਰੇ ਜੀ ਜਿਹੜਾ ਜਾਣਕਾਰੀ ਦਿਓ ਜੀ।
ਸਮੁੱਚੇ ਸਿੱਖ ਜਗਤ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟਨ ਸ਼ੁਕਰ ਤੇ ਧੰਨਵਾਦ ਉਸ ਮਹਾਰਾਜ ਦਾ ਕਰਦਾ, ਜਿਸ ਮਹਾਰਾਜ ਨੇ ਤਰਸ ਕਰਕੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਸਦਕਾ, ਮਾਤਾ ਪਿਆਰ ਕੌਰ ਜੀ ਦੀ ਸਰਪ੍ਰਸਤੀ, ਭਾਈ ਸਰਵਨ ਸਿੰਘ, ਭਾਈ ਵਰਿਆਮ ਸਿੰਘ, ਭਾਈ ਗੁਰਨਾਮ ਸਿੰਘ, ਭਾਈ ਹਰਜਿੰਦਰ ਸਿੰਘ ਤੇ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸਾਂ ਸਦਕਾ ਗੁਰਦੁਆਰਾ ਯਾਦਗਾਰ ਸ਼ਹੀਦਾਂ ਵਿਖੇ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਜੀ ਦਾ ਅੱਜ ਛੱਤੀਵਾਂ ਸਾਲਾਨਾ ਸ਼ਹੀਦੀ ਸਮਾਗਮ ਪੂਰੇ ਖਾਲਸਾਈ ਜੋਹ ਜਲਾਲ ਦੇ ਨਾਲ ਸੰਗਤਾਂ ਦੇ ਸਹਿਯੋਗ ਤੇ ਅਸੀਸਾਂ ਸਦਕਾ ਮਨਾਇਆ ਗਿਆ। ਮੈਂ ਸਮੁੱਚੇ ਸਿੱਖ ਜਗਤ ਦੀਆਂ ਅੰਦਰੋਂ ਮਹਾਰਾਜ ਆਪਾਂ ਆਸ ਕਰਦੇ ਹਾਂ, ਸਮੁੱਚਾ ਸਿੱਖ ਜਗਤ ਸਾਡੇ ਸਿਰ ਤੇ ਇਸੇ ਤਰ੍ਹਾਂ ਹੱਥ ਰੱਖ ਕੇ ਜਿਹੜੀਆਂ ਸ਼ਹੀਦਾਂ ਦੇ ਕਾਰਜ ਨੇ, ਉਹ ਮਹਾਰਾਜ ਆਪਣੇ ਸਿਰ ਤੇ ਹੱਥ ਰੱਖ ਕੇ ਆਪ ਕਰਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।